ਲਓ ਜੀ, ਇੱਕ ਹੋਰ ਕੁਦਰਤ ਦਾ ਨਾਯਾਬ ਤੋਹਫ਼ਾ। ਇਹਨੀਂ ਦਿਨ ਮਟਰ ਬਹੁਤ ਵਧੀਆ ਤੇ ਬਹੁਤ ਸਸਤੇ ਮਾਰਕੀਟ 'ਚ ਆ ਗਏ ਨੇ। ਅੱਜ ਅਸੀਂ ਲਿਆਏ ਆ 5 ਕਿਲੋ ਮਟਰ 100 ਰੁਪਏ ਦੇ। ਜੇ ਥੋੜ੍ਹਾ ਜਿਹਾ ਹੋਰ ਜ਼ੋਰ ਲਾਉਂਦੇ ਤਾਂ ਕੋਈ 5-10 ਰੁਪਏ ਹੋਰ ਸਸਤੇ ਹੋ ਜਾਣੇ ਸੀ, ਪਰ ਮੈਂ ਕਿਹਾ ਯਾਰ ਹੁਣ 20 ਰੁਪਏ ਕਿਲੋ ਤੋਂ ਘੱਟ ਕੀ ਬੰਦਾ ਕਵੇ। ਚਲੋ ਖੈਰ, ਅਸੀਂ 5 ਕਿਲੋ ਮਟਰ ਲਿਆਂਦੇ ਆ ਤੇ ਸਾਡੇ ਦੋਸਤ ਸਾਈਕਲਿਸਟ ਹਰਭਗਵਾਨ ਸਿੰਘ ਹੈਰੀ, ਉਹਨਾਂ ਨੇ ਸਲਾਹ ਦਿੱਤੀ ਸੀ ਕਿ ਮਟਰ ਅੱਜ ਕੱਲ੍ਹ ਬੜੇ ਪੌਸ਼ਟਿਕ ਨੇ, ਪੂਰੇ ਤਿਆਰ ਨੇ। ਇਹਨਾਂ ਨੂੰ ਇਸ ਰੁੱਤ ਦੇ ਵਿੱਚ ਜੇ ਆਪਾਂ ਸੁਕਾ ਕੇ ਸਾਂਭ ਲਈਏ ਤਾਂ ਇਹ ਫਿਰ ਅਗਾਂਹ ਗਰਮੀਆਂ 'ਚ ਬਹੁਤ ਕੰਮ ਦੇਣਗੇ। ਸੋ ਦੋਸਤੋ, 5 ਕਿਲੋ ਮਟਰਾਂ 'ਚੋਂ ਮੇਰੇ ਖਿਆਲ 2 ਕਿਲੋ ਦਾਣੇ ਤਾਂ ਨਿਕਲ ਆਏ ਨੇ ਤੇ ਘੱਟੋ ਘੱਟ ਇੰਨੇ ਕੁ ਹੀ ਹੋਰ ਨਿਕਲਣਗੇ, ਕਿਲੋ ਕੁ ਹੋਰ ਨਿਕਲਣਗੇ ਮਨਦੀਪ ਕਹਿੰਦੀ। ਤਾਂ ਇਸ ਤਰ੍ਹਾਂ 3, 3.5 ਕਿਲੋ ਦੇ ਕਰੀਬ ਦਾਣੇ ਮਟਰਾਂ ਦੇ ਨਿਕਲ ਆਉਣੇ ਆ। ਇਹ ਪੂਰੇ ਸ਼ੁੱਧ ਹੋਣਗੇ, ਕਿਉਂਕਿ ਜਿਹੜੇ ਅਸੀਂ ਬਾਜ਼ਾਰੀ ਸੁੱਕੇ ਮਟਰ ਲਿਆਉਂਦੇ ਹਾਂ ਨਾ, ਉਹਨਾਂ ਨੂੰ ਇੱਕ ਤਾਂ ਰੰਗ ਰੁੰਗ ਦੇ ਕੇ ਸੋਹਣਾ ਬਣਾਇਆ ਜਾਂਦਾ, ਇੱਕ ਉਹ ਇਹ ਨਹੀਂ ਪਤਾ ਹੁੰਦਾ ਸਾਨੂੰ ਵੀ ਕਿੰਨੇ ਕੁ ਸਮੇਂ ਦੇ ਪਏ ਨੇ, ਤਾਂ ਉਹਨਾਂ ਨੂੰ ਕੀੜੇ ਤੋਂ ਬਚਾਉਣ ਲਈ ਕੋਈ ਦਵਾਈ ਵੀ ਲਾਈ ਜਾਂਦੀ ਹੈ। ਸੋ ਇਸ ਤਰ੍ਹਾਂ ਇਹ ਆਪਦੇ ਹੱਥੀਂ ਤਿਆਰ ਕੀਤੇ ਹੋਏ ਜਿਹੜੇ ਪੂਰੇ ਸ਼ੁੱਧ ਮਟਰ ਨੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਮਸ਼ਵਰਾ ਦਊਂਗਾ ਕਿ ਤੁਸੀਂ ਕੱਲ੍ਹ ਬਾਜ਼ਾਰ ਜਾਓ ਤੇ 5-10 ਕਿਲੋ ਜਿੰਨੀ ਤੁਹਾਡੀ ਹਿੰਮਤ ਹੋਵੇ। ਅਸੀਂ ਇੱਕ ਵਾਰੀ ਪੰਜ ਲਿਆਏ ਆ, ਪੰਜ ਕੱਢ ਕੇ ਸੁਕਾਵਾਂਗੇ ਤੇ ਮੈਨੂੰ ਲੱਗਦਾ ਜੇ ਠੀਕ ਰਿਹਾ ਫਾਰਮੂਲਾ ਤਾਂ 5 ਕੁ ਕਿਲੋ ਹੋਰ ਲਿਆਵਾਂਗੇ। ਇਹ 'ਚੋਂ ਕੁਛ ਦਾਣੇ ਆਹ ਵੀ ਕੱਢੇ ਆ ਜੀ, ਜਿਹੜੇ ਬਹੁਤ ਨਾਜ਼ੁਕ ਜਿਹੇ ਨੇ, ਕੱਚੇ ਜਿਹੇ, ਇਹ ਸਬਜ਼ੀ ਬਣਾਉਣ ਵਾਸਤੇ ਹੁਣ। ਤੇ ਉੱਧਰ ਨਾਲ ਦੀ ਨਾਲ ਟੀਵੀ ਸ਼ੋਅ ਚੱਲ ਰਿਹਾ, ਨਾਲ ਦੀ ਨਾਲ ਦਾਣੇ ਕੱਢ ਰਹੇ ਹਾਂ। ਤੇ ਸਾਰਿਆਂ ਨੂੰ ਗੁੱਡ ਨਾਈਟ।